Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਜੇਕਰ ਤੁਸੀਂ ਵੀ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਟੂ ਵੀਲਰ ਜਾਂ ਫਿਰ ਫੋਰ ਵੀਲਰ ਤੇ ਘੁੰਮ ਰਹੇ ਹੋ ਜਾਂ ਫਿਰ Red Light Jump ਕਰਦੇ ਹੋ, ਤੇ ਇਹ ਖਬਰ ਤੁਹਾਡੇ ਲਈ ਲਾਜ਼ਮੀ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦੀਆਂ ਰੈੱਡ ਲਾਈਟਾਂ ਤੇ ਹੁਣ ਆਨਲਾਈਨ ਚਲਾਨ ਜਿਹੜੇ ਨੇ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ ACP traffic Gurdev Singh ਨਾਲ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਧੰਨਵਾਦ ਜੀ।
ਸਰ, ਲੁਧਿਆਣੇ ਸ਼ਹਿਰ ਦੇ ਵਿੱਚ ਆਨਲਾਈਨ ਚਲਾਨ ਆ ਜਿਹੜੇ ਸ਼ੁਰੂ ਹੋ ਚੁੱਕੇ ਹੋਏ ਹੈ, ਕਿਹੜੇ ਕਿਹੜੇ ਪੁਆਇੰਟਾਂ ਤੇ ਆਨਲਾਈਨ ਚਲਾਨ ਸ਼ੁਰੂ ਹੋ ਚੁੱਕੇ ਹੋਏ ਔਰ ਕਿੰਨੇ ਦਿਨ ਹੋ ਗਏ ਹੈ, ਕਿੰਨੇ ਕੁ ਚਲਾਨ ਹੁਣ ਤੱਕ ਹੋ ਚੁੱਕੇ ਨੇ ਆਨਲਾਈਨ?
Ludhiana ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਈ ਚਲਾਨਿੰਗ ਸਿਸਟਮ ਹੈ, ਇਹ 1900, ਸੌਰੀ, 2019 'ਚ ਸਟਾਰਟ ਹੋਇਆ ਸੀ ਅਤੇ ਉਦੋਂ 6 ਥਾਵਾਂ 'ਤੇ ਜਿਹੜਾ ਆਟੋਮੈਟਿਕ ਸਿਸਟਮ ਨਾਲ ਚਲਾਨ ਹੁੰਦੇ ਸੀ। ਹੁਣ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS, ਉਹਨਾਂ ਨੇ ਜਿਹੜਾ ਇਹਦੇ 'ਤੇ ਹੋਰ ਜ਼ਿਆਦਾ ਵਧੀਆ ਕੰਮ ਕਰਦਿਆਂ ਜਿਹੜਾ ਹੁਣ 12 ਜਿਹੜੀਆਂ ਥਾਵਾਂ 'ਤੇ ਜਿਹੜੇ ਆਟੋਮੇਟਿਡ ਸਿਸਟਮ ਨਾਲ ਜਿਹੜੇ ਹੈ ਹੁਣ ਚਲਾਨ ਹੋ ਰਹੇ ਨੇ, ਅਤੇ ਜਿੱਥੇ ਲਾਈਟ ਜੰਕਸ਼ਨ ਹੈਗੇ ਨੇ ਉੱਥੇ ਸਟੋਪ ਲਾਈਨ 'ਤੇ ਜਿਹੜੇ ਜੈਬਰਾ ਕ੍ਰੋਸਿੰਗ ਸੰਬੰਧੀ ਜਿਹੜੇ ਚਲਾਨ ਹੈ ਉਹ ਹੋ ਰਹੇ ਨੇ।
ਸਰ, 12 ਪੁਆਇੰਟ ਕਿਹੜੇ ਕਿਹੜੇ ਨੇ ਔਰ ਬਾਕੀ ਜਿਹੜੇ ਪੁਆਇੰਟ ਰਹਿੰਦੇ ਨੇ ਉਹਨਾਂ ਨੂੰ ਕਦ ਤੱਕ ਕਵਰ ਕਰ ਲਿਆ ਜਾਏਗਾ?
ਦੇਖੋ, 12 ਪੁਆਇੰਟ ਮੈਂ ਮਾਈਂਡ ਨਾ ਕਰਨਾ, ਮੈਂ ਨਹੀਂ ਦੱਸਣਾ ਚਾਹਾਂਗਾ, ਕਿਉਂਕਿ ਤਾਂ ਲੋਕਾਂ ਦੀ ਟੈਂਡੈਂਸੀ ਹੈ ਵੀ ਜੇ ਆਪਾਂ ਕੋਈ ਪਾਰਟੀਕੂਲਰ ਦੱਸ ਦਾਂਗੇ ਫਿਰ ਲੋਕ ਸਿਰਫ ਉਹਨਾਂ ਪੁਆਇੰਟ ਨੂੰ ਤਾਂ ਓਬੇ ਕਰਨਗੇ ਅਤੇ ਬਾਕੀਆਂ ਨੂੰ ਨਹੀਂ ਕਰਨਗੇ। ਸੋ ਸਾਰੇ ਹੀ ਸਮਝੋ ਤੁਸੀਂ ਵੀ ਲੁਧਿਆਣਾ ਸ਼ਹਿਰ 'ਚ ਹੁਣ ਜਿੱਥੇ ਰਹਿ ਵੀ ਗਏ ਨੇ ਉੱਥੇ ਵੀ ਜਿਹੜੀ ਹੈ ਸਾਡੀ ਤਿਆਰੀ ਚੱਲ ਰਹੀ ਹੈ ਅਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦਾ ਕੋਈ ਵੀ ਪੁਆਇੰਟ ਇਹੋ ਜਿਹਾ ਨਹੀਂ ਰਹੇਗਾ ਜਿੱਥੇ ਆਟੋਮੇਟਿਡ ਸਿਸਟਮ ਨਾਲ ਚਲਾਨ ਨਹੀਂ ਹੋਣਗੇ। ਹਰ ਜਗ੍ਹਾ ਵਿਜ਼ੀਬਲ ਅਫੈਂਸਿਸ ਜਿਹੜੇ ਹੈਗੇ ਆ ਉਹਨਾਂ ਦੇ ਆਉਣ ਵਾਲੇ ਦਿਨਾਂ 'ਚ ਚਲਾਨ ਤੁਹਾਨੂੰ ਹਰ ਪੁਆਇੰਟ 'ਤੇ ਹੁੰਦੇ ਮਿਲਣਗੇ।
ਸਰ, ਜੇਕਰ ਇਸ ਮਹੀਨੇ ਦੀ ਗੱਲ ਕਰੀਏ ਤਾਂ ਅੱਜ 10ਵਾਂ ਦਿਨ, 10 ਤਰੀਕ ਹੈ ਅੱਜ, 1 ਤਰੀਕ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਜਿਹੜੇ ਚਲਾਨ ਹੋ ਚੁੱਕੇ ਹੋਏ ਨੇ ਈ ਚਲਾਨ ਜਿਹੜੇ?
ਦੇਖੋ, ਇਹ ਨਾ ਮਤਲਬ ਸਿਸਟਮ ਨਾਲ ਜਿਹੜੇ ਚਲਾਨ ਹੈ, ਮੇਰੇ ਕੋਲ ਐਗਜ਼ੈਕਟ ਜਿਹੜੀ ਗਿਣਤੀ ਨਹੀਂ, ਪਰ ਡੇਲੀ ਜਿਹੜੇ ਲੈਵਲ 'ਤੇ ਚਲਾਨ ਜਿਹੜੇ ਆ ਰੂਟੀਨ 'ਚ ਹੋਈ ਜਾਂਦੇ ਆ। ਐਗਜ਼ੈਕਟ ਮੈਂ ਗਿਣਤੀ ਮੇਰੇ ਕੋਲ ਇਸ ਟਾਈਮ ਨਹੀਂ ਹੈ, ਪਰ ਜਿਹੜੀ ਚਲਾਨਾਂ ਦੀ ਜਿਹੜੀ 12 ਪੁਆਇੰਟਾਂ 'ਤੇ ਕੰਟੀਨਿਊਸਲੀ ਜਿਹੜੇ ਜਿਹੜੇ ਉੱਥੇ ਗਲਤੀਆਂ ਕਰਦੇ ਨੇ, ਜੋ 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 ਵਾਹਨ ਚਾਲਕ ਗਲਤੀ ਕਰਦੇ ਆ, ਉਹਦਾ ਜਿਹੜਾ ਚਲਾਨ ਹੈ ਉਹ ਇਸ਼ੂ ਹੋਈ ਜਾਂਦਾ ਅਤੇ ਉਹਨਾਂ ਦੇ ਘਰੇ ਉਹਨਾਂ ਦੇ ਵਹੀਕਲ ਦੇ ਐਡਰੈਸ 'ਤੇ ਜਿਹੜਾ ਚਲਾਨ ਪਹੁੰਚ ਰਿਹਾ ਹੈ।
ਸਰ, ਜਿਵੇਂ Red Light ਤੇ ਲੋਕ ਖੜੇ ਹੁੰਦੇ ਨੇ, ਕੋਈ ਜੈਬਰਾ ਕ੍ਰੋਸਿੰਗ ਕ੍ਰੋਸ ਕਰੇ ਖੜਾ ਹੁੰਦਾ, ਕੋਈ ਉਸ ਤੋਂ ਵੀ ਅੱਗੇ ਖੜਾ ਹੁੰਦਾ, ਕਿਸੇ ਨੇ ਹੈਲਮਟ ਪਾਇਆ, ਕਿਸੇ ਨੇ ਸੀਟ ਬੈਲਟ ਨਹੀਂ ਲਾਈ, ਇਹ ਇਕੱਲੇ ਜਿਹੜੇ ਈ ਚਲਾਨ ਨੇ Red Light Jump ਕਰਨ ਤੇ ਹੁੰਦੇ ਜਾਂ ਫਿਰ ਬਾਕੀ ਵੀ ਚਲਾਨ ਹੁੰਦੇ ਨੇ?
ਨਹੀਂ, ਹਲੇ ਤੱਕ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਸਟੋਪ ਲਾਈਨ 'ਤੇ ਜੇ ਕੋਈ ਨਹੀਂ ਰੁਕਦਾ, ਉਹ ਉਹਦੀ ਉਲੰਘਣਾ ਕਰਕੇ ਜੈਬਰਾ ਕ੍ਰੋਸਿੰਗ 'ਤੇ ਖੜ੍ਹ ਜਾਂਦਾ, ਤਾਂ ਹਲੇ ਉਹਦਾ ਚਲਾਨ ਹੋ ਰਿਹਾ ਹੈ।
ਤੇ ਆਉਣ ਵਾਲੇ ਦਿਨਾਂ 'ਚ ਜਿਹੜੇ ਹੋਰ, ਕਿਉਂਕਿ ਇਹ ਜਿਹੜਾ ਮੈਕੈਨਿਜ਼ਮ ਨੂੰ ਹੋਰ ਇੰਪਰੂਵ ਕਰ ਰਹੇ ਆ, ਜਿਹਦੇ ਨਾਲ ਵਿਜ਼ੀਬਲ ਅਫੈਂਸਿਸ ਜਿਹੜੇ, ਜਿਵੇਂ ਤੁਸੀਂ ਦੱਸਿਆ ਹੈਲਮਟ ਨਹੀਂ ਲਿਆ, ਸੀਟ ਬੈਲਟ ਨਹੀਂ ਲਗਾਈ ਜਾਂ number not according to pattern ਹੈ, ਜਿਹੜੇ ਤੁਹਾਨੂੰ ਟ੍ਰੈਫਿਕ ਦੇ ਵਿਜ਼ੀਬਲ ਅਫੈਂਸ ਜਿਹੜੇ ਨਜ਼ਰ ਆਉਂਦੇ ਆ, ਉਹਨਾਂ ਦੇ ਚਲਾਨ ਜਿਹੜੇ ਆ ਆਟੋਮੇਟਿਡ ਸਿਸਟਮ ਨਾਲ ਹੋਇਆ ਕਰਨਗੇ।
ਸਰ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ ਅਸੀਂ ਰੈਡ ਲਾਈਟ ਜੰਪ ਕੀਤੀ, ਸਾਡਾ ਚਲਾਨ ਹੋ ਗਿਆ? ਕਿ ਉਹਨਾਂ ਨੂੰ ਕੋਈ ਮੈਸੇਜ ਆਏਗਾ ਜਾਂ ਤੁਹਾਡੇ ਵੱਲੋਂ ਕੋਈ ਸੁਨੇਹਾ ਵਿੱਚ ਘੱਲਿਆ ਜਾਏਗਾ?
ਹਾਂਜੀ, ਜਦੋਂ ਚਲਾਨ ਹੁੰਦਾ ਹੈ ਜੀ, ਤਾਂ ਜਿਨ੍ਹਾਂ ਲੋਕਾਂ ਨੇ ਆਪਣਾ ਮੋਬਾਈਲ ਨੰਬਰ ਜਿਹੜਾ ਉਹਦੇ ਵਿੱਚ ਦਰਜ ਕਰਾਇਆ ਹੋਇਆ, ਤਾਂ ਉਹਨਾਂ ਦੇ ਟੈਲੀਫੋਨ 'ਤੇ ਵੀ ਆ ਜਾਂਦਾ ਅਤੇ ਅਦਰਵਾਈਜ਼ ਜਿਹੜਾ ਚਲਾਨ ਹੈ ਬੰਦੇ ਦੇ ਘਰੇ ਪਹੁੰਚ ਜਾਂਦਾ ਜਿਹੜਾ।
ਹਰਜਾਨਾ ਕਿੰਨਾ ਕੁ ਮੋਟਾ ਜਾਂ ਫਿਰ ਕਿੰਨਾ ਘੱਟ ਲੱਗਦਾ ਲੋਕਾਂ ਨੂੰ ਜਿਹੜੇ ਰੈਡ ਲਾਈਟ ਜੰਪ ਕਰਦੇ ਨੇ, ਚਾਹੇ ਟੂ ਵੀਲਰ ਤੇ ਨੇ ਜਾਂ ਫੋਰ ਵੀਲਰ ਤੇ ਨੇ?
ਇਹ ਨਹੀਂ, ਜਿਹੜਾ ਦੇਖੋ, ਜਿਹੜਾ ਸਟਾਪ ਲਾਈਨ ਜਾਂ ਜਿਹੜਾ ਇਹ ਅਫੈਂਸ ਹੈ, ਇਹਦਾ ਜੁਰਮਾਨਾ ਸਿਰਫ 500 ਰੁਪਏ ਹੀ ਹੈ। ਹਾਂਜੀ।
ਤੇ ਰੈਡ ਲਾਈਟ ਜੰਪ ਦਾ?
ਉਹਦਾ ਵੀ 500 ਰੁਪਏ ਹੀ ਹੈ।
500 ਰੁਪਏ।
ਹਾਂਜੀ।
ਅੱਛਾ ਗੁਰਦੇਵ ਜੀ, ਇੱਕ ਚੀਜ਼ ਬਹੁਤ ਦੇਖਣ ਨੂੰ ਮਿਲਦੀ ਹੈ, ਮੋਡੀਫਾਈ ਗੱਡੀਆਂ ਬਹੁਤ ਚੱਲ ਰਹੀਆਂ ਨੇ ਸ਼ਹਿਰ ਦੇ ਵਿੱਚ। ਅੱਜ ਸਪੈਸ਼ਲ ਡੀਜੀਪੀ ਐਸ ਰਾਏ ਵੀ ਇੱਥੇ ਪਹੁੰਚੇ ਸੀਗੇ, ਪੂਰੇ ਪੰਜਾਬ ਚੋਂ ਐਸਪੀ ਅਤੇ ਏਐਸਪੀ ਨਾਲ ਮੀਟਿੰਗ ਵੀ ਕੀਤੀ ਗਈ ਹੈ। ਕੀ ਕੋਈ ਚਰਚਾਵਾਂ ਹੋਈਆਂ ਨੇ ਔਰ ਜਗਾੜੂ ਜਿਹੜੀਆਂ ਗੱਡੀਆਂ ਚੱਲ ਰਹੀਆਂ, ਉਹਨਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਕਿਵੇਂ ਦੀ ਕਾਰਵਾਈ ਕਰ ਰਹੀ ਹੈ?
ਦੇਖੋ, ਅੱਜ ਮਾਨਯੋਗ DGP traffic sir Sardar Amardeep Singh ji Rai IPS ਅੱਜ ਆਏ ਸੀ, ਜਿਨ੍ਹਾਂ ਨੇ ਪੰਜਾਬ ਦੇ ਸਾਰੇ ਐਸਪੀ ਅਬਲੀਕ ਡੀਐਸਪੀ, ਹਰ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਟ੍ਰੈਫਿਕ ਨੂੰ ਡੀਲ ਕਰਨ ਵਾਲੇ ਆਫੀਸਰ ਨੇ, ਉਹਨਾਂ ਨੇ ਮੀਟਿੰਗ ਅਟੈਂਡ ਕੀਤੀ ਅਤੇ ਮੀਟਿੰਗ ਵਿੱਚ ਸਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਇੱਕ ਸਟੈਂਡਿੰਗ ਆਰਡਰ, ਜਿਹੜਾ ਸਰਕੂਲਰ ਜਾਰੀ ਹੋਇਆ, ਉਹਦੇ ਬਾਰੇ ਚਾਨਣਾ ਪਾਇਆ ਗਿਆ ਅਤੇ ਪਲੱਸ ਜਿਹੜਾ ਮੋਡੀਫਾਈਡ ਵਹੀਕਲ ਹੈ, ਆਮ ਤੌਰ 'ਤੇ ਲੋਕ ਮੋਡੀਫਾਈਡ ਨੂੰ ਸਮਝ ਲੈਂਦੇ ਆ ਵੀ ਜਿਹੜੇ ਅੱਗੇ ਮੋਟਰਸਾਈਕਲ ਹੈ, ਪਿੱਛੇ ਜਿਹੜਾ ਹੈਗਾ ਉਹ ਕੁਛ ਮਤਲਬ ਵਾਹਨ ਢੋਣ ਨੂੰ ਬਣਾਇਆ ਹੋਇਆ, ਜਾਂ ਜਿਵੇਂ ਆਪਾਂ ਉੱਧਰ ਕਈ ਥਾਵਾਂ 'ਤੇ ਘੜੂਕੇ ਚੱਲਦੇ ਸੁਣਦੇ ਹਾਂ, ਮਾਨਸਾ ਉੱਧਰ ਬਠਿੰਡੇ ਵੱਲ ਚੱਲਦੇ ਹੁੰਦੇ ਸੀ। ਅਤੇ ਇਹਦੇ ਵਿੱਚ ਸਾਰੀਆਂ ਗੱਡੀਆਂ ਆ ਜਾਂਦੀਆਂ ਜਿਹੜੀਆਂ ਮੋਡੀਫਾਈਡ ਕੀਤੀਆਂ। ਫੋਰ ਐਗਜ਼ਾਮਪਲ, ਕਿਸੇ ਨੇ ਆਪਣੀ ਗੱਡੀ 'ਤੇ ਵੱਡੀਆਂ ਵੱਡੀਆਂ ਲਾਈਟਾਂ ਲਗਾ ਰੱਖੀਆਂ ਨੇ। ਅੱਜ ਕੱਲ੍ਹ ਤਾਂ ਤੁਸੀਂ ਦੇਖਿਆ ਹੋਊਗਾ ਇੱਕ ਟਰੈਂਡ ਹੈ ਕਿ ਉੱਤੇ ਸ਼ੀਟ ਹੋਰ ਕਲਰ ਦੀ ਲਾ ਲੈਂਦੇ ਆ, that is also modified. ਜੇ ਹੁਣ ਗੱਡੀ ਦਾ ਰੰਗ ਚਿੱਟਾ ਹੈ ਅਤੇ ਉਹਦੇ 'ਤੇ ਸ਼ੀਟ ਲਾ ਕੇ ਉਹਨੂੰ ਕਾਲਾ ਕਰਿਆ ਜਾਂ ਉਹਨੂੰ ਲਾਲ ਕਰਿਆ, ਤਾਂ ਉਹ ਵੀ ਮੋਡੀਫਾਈਡ ਦੀ ਸ਼ੇਪ 'ਚ ਆ ਜਾਂਦੀ ਹੈ। ਕਿਸੇ ਨੇ ਜਿਹੜੇ ਉਹਦੇ ਗੱਡੀ ਦੇ ਟਾਇਰ ਜ਼ਿਆਦਾ ਚੌੜੇ ਕੀਤੇ ਹੋਏ ਆ, ਉਹਦੇ 'ਤੇ ਵੱਡੇ ਰਿਮ ਪਾ ਕੇ ਟਾਇਰ ਜ਼ਿਆਦਾ ਚੌੜੇ ਕਰਕੇ ਬਾਹਰ ਕੱਢੇ ਹੋਏ ਆ, ਉਹ ਵੀ ਜਿਹੜੀ ਚੀਜ਼ ਹੈ, ਉਹ ਵੀ ਜਿਹੜਾ ਹੈਗਾ ਉਹ ਉਹਦੇ 'ਚ ਆ ਜਾਂਦਾ ਵੀ ਆਪਣਾ ਮੋਡੀਫਾਈਡ ਵਹੀਕਲ 'ਚ ਆ ਜਾਂਦਾ। ਅਤੇ ਉਹਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਮੋਡੀਫਾਈਡ ਵਹੀਕਲ ਹੈ, ਜਿਹੜਾ ਮਤਲਬ ਕਾਨੂੰਨਨ ਪਾਸ ਹੋਣ ਤੋਂ ਬਾਅਦ ਉਹਦੇ ਵਿੱਚ ਜਿਹੜੀ ਚੇਂਜ ਇੰਡੀਵਿਜੂਅਲ ਵੱਲੋਂ ਲਿਆਂਦੀ ਜਾਂਦੀ ਹੈ, ਉਹਨੂੰ ਮੋਡੀਫਾਈਡ ਕਹਿ ਦਿੰਦੇ ਹਾਂ ਅਸੀਂ। ਉਹਨਾਂ 'ਤੇ ਜਿਹੜੀ ਅਸੀਂ ਹੁਣ ਐਕਸ਼ਨ ਜਿਹੜਾ ਲਵਾਂਗੇ।
ਸਰ, ਤੁਸੀਂ ਲਾਈਟ ਦੀ ਗੱਲ ਕੀਤੀ, ਅੱਜ ਕੱਲ੍ਹ ਗੱਡੀਆਂ 'ਚ ਦੇਖਣ ਨੂੰ ਮਿਲਦਾ ਵਾਈਟ ਲਾਈਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਜਦੋਂ ਸਾਹਮਣੇ ਆ ਕੇ ਇੱਕਦਮ ਲਾਈਟ ਵੱਜਦੀ ਹੈ, ਸਾਹਮਣੇ ਵਾਲਾ ਬੰਦਾ ਇੱਕਦਮ ਬਲਾਈਂਡ ਹੋ ਜਾਂਦਾ, ਨਜ਼ਰ ਹੀ ਕੱਖ ਕੁਛ ਨਹੀਂ ਆਉਂਦਾ। ਉਹਨਾਂ ਦੇ ਵੀ ਚਲਾਨ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਫਿਰ ਉਹਨਾਂ ਲੋਕਾਂ ਨੂੰ ਕੀ ਹਦਾਇਤ ਹੈ?
ਇਹ ਦੇਖੋ, ਹੁਣ ਅੱਜ ਕੱਲ੍ਹ ਬਹੁਤ ਸ਼ਿਕਾਇਤ ਆ ਰਹੀ ਹੈ ਕਿ ਲੋਕਾਂ ਨੇ ਜਿਹੜੀਆਂ ਆਪਣੇ ਵਹੀਕਲਾਂ ਦੀਆਂ ਜਿਹੜੀਆਂ ਲਾਈਟਾਂ ਨੇ, ਉਹਨਾਂ ਨੂੰ ਜਿਹੜੀਆਂ ਕੰਪਨੀ ਵੱਲੋਂ ਲਾਈਆਂ ਲਾਈਟਾਂ, ਉਹਨਾਂ ਨੂੰ ਲਾਹ ਕੇ ਇੱਕ ਟਿਊਬਸ ਕੋਈ ਚੱਲੀਆਂ ਨੇ ਜਿਹੜੀਆਂ ਬਹੁਤ ਤੇਜ਼ ਰੋਸ਼ਨੀ ਦਿੰਦੀਆਂ। ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜਦੋਂ ਉਹ ਸਾਹਮਣੇ ਵਾਲੇ ਦੀ ਅੱਖ 'ਚ ਪੈਂਦੀ ਹੈ ਤਾਂ ਉਹ ਇੱਕ ਤਰ੍ਹਾਂ ਦਾ ਉਹ ਬੰਦੇ ਨੂੰ ਦਿਸਦਾ ਹੀ ਨਹੀਂ, ਨਜ਼ਰ ਹੀ ਨਹੀਂ ਆਉਂਦਾ। ਅਸੀਂ ਉਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਕਮਿਸ਼ਨਰ ਪੁਲਿਸ ਜੀ ਵੱਲੋਂ ਰੋਜ਼ਾਨਾ ਵੱਖਰੇ ਵੱਖਰੇ ਤਰ੍ਹਾਂ ਦੀਆਂ ਡਰਾਈਵਸ ਜਿਹੜੀਆਂ ਹੈਗੀਆਂ, ਉਹ ਸਾਨੂੰ ਚਲਾਉਣ ਦਾ ਜਿਹੜਾ ਗਾਈਡ ਕੀਤਾ ਗਿਆ, ਹੁਕਮ ਦਿੱਤਾ ਗਿਆ। ਅਸੀਂ ਰੋਜ਼ਾਨਾ ਵੱਖਰੇ ਵੱਖਰੇ ਢੰਗ ਦੀਆਂ ਜਿਹੜੀਆਂ ਡਰਾਈਵ ਚਲਾਉਂਦੇ ਹਾਂ। ਜਿਵੇਂ ਅੱਜ ਸਾਡੀ ਡਰਾਈਵ ਹੈ ਜਿਹੜੀ, ਉਹ number not according to pattern ਜਾਂ ਨੰਬਰ ਜਿਹੜਾ ਨੰਬਰ ਪਲੇਟ ਜਿਹੜੀ ਹੈ ਉਹ ਪ੍ਰੋਪਰ ਨਹੀਂ ਲਾਈ ਹੋਈ, ਜਾਂ ਜਿਵੇਂ ਹੁਣ ਅੱਜ ਕੱਲ੍ਹ ਜਿਹੜੀ ਨੰਬਰ ਪਲੇਟ ਹੈ ਉਹ ਉਹਨੂੰ ਉਸ ਦੀ ਜਗ੍ਹਾ ਦੂਜੀ ਨੰਬਰ ਪਲੇਟ ਕੋਈ ਲਾਈ ਫਿਰਦਾ ਬੰਦਾ, ਜਾਂ ਕਿਸੇ ਨੇ ਰੰਗ ਉਹੋ ਜਿਹਾ ਚੇਂਜ ਕਰਕੇ ਨੰਬਰ ਪਲੇਟ ਲਾਈ ਹੈ, ਕਿਸੇ ਨੇ ਉਹਦੇ ਅੱਖਰ ਕਿਸੇ ਹੋਰ ਢੰਗ ਨਾਲ ਲਿਖੇ ਹੈ। ਕਹਿਣ ਤੋਂ ਭਾਵ ਵੀ ਜਿਹੜਾ number not according to pattern ਹੈ ਜਾਂ ਨੰਬਰ ਠੀਕ ਨਹੀਂ ਲਿਖਿਆ, ਉਹਨਾਂ ਦੇ ਅੱਜ ਅਸੀਂ ਜਿਹੜੇ ਚਲਾਨ ਕਰ ਰਹੇ ਹਾਂ। ਅਤੇ ਇੱਦਾਂ ਹੀ ਰੋਜ਼ਾਨਾ ਜਿਹੜੀਆਂ ਵੱਖੋ ਵੱਖਰੀਆਂ ਜਿਹੜੀਆਂ ਡਰਾਈਵਸ ਹੈਗੀਆਂ, ਉਹ ਸਾਡੀਆਂ ਚੱਲ ਰਹੀਆਂ।
ਸਰ, ਲੁਧਿਆਣੇ ਦੇ ਵਿੱਚ ਟ੍ਰੈਫਿਕ ਪੁਲਿਸ ਕਾਫੀ ਜ਼ਿਆਦਾ ਐਕਟਿਵ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਨੂੰ ਟ੍ਰੈਫਿਕ ਤੋਂ ਨਿਜਾਤ ਦਿਵਾਉਣ ਦੇ ਲਈ ਲਗਾਤਾਰ ਸੜਕਾਂ 'ਤੇ ਤੁਸੀਂ ਖੁਦ ਵੀ ਉਤਰੇ ਹੁੰਦੇ ਹੋ, ਕਦੀ ਕਿਸੇ ਚੌਂਕ 'ਚ, ਕਦੀ ਕਿਸੇ ਚੌਂਕ 'ਚ, ਪਰ ਉਸ ਦੌਰਾਨ ਦੇਖਣ ਨੂੰ ਮਿਲਦਾ ਲੋਕਾਂ ਦੇ ਨਾਲ ਤਲਖੀ ਵੀ ਹੋ ਜਾਂਦੀ ਹੈ। ਇੱਕ ਵੀਡੀਓ ਕਲਿੱਪ ਵੀ ਤੁਹਾਡਾ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਰੋਂਗ ਪਾਰਕਿੰਗ ਦੇ ਵਿੱਚ ਇੱਕ ਲੇਡੀ ਹੈ, ਨਾਲ ਉਹਦਾ ਬੇਟਾ ਵਾ, ਗੱਡੀ ਖੜ੍ਹੀ ਕੀਤੀ ਹੁੰਦੀ ਹੈ ਔਰ ਤੁਹਾਡੇ ਨਾਲ ਕਾਫੀ ਜ਼ਿਆਦਾ ਬਹਿਸ ਹੁੰਦੀ ਕਿ ਲੋਕਾਂ ਦੀ ਬਹਿਸ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ, ਇਹ ਤੁਹਾਡੀ ਗੱਲ ਠੀਕ ਹੈ ਵੀ ਜਿਹੜਾ ਨਾ ਇੱਕ ਟਰੈਂਡ ਬਣ ਗਿਆ ਕਿ ਜਦੋਂ ਆਪਾਂ ਇਨਫੋਰਸਮੈਂਟ 'ਚ ਕੋਈ ਕੰਮ ਕਰਦੇ ਹਾਂ ਤਾਂ ਉਹਨੂੰ ਸਮਝਦੇ ਨਹੀਂ ਕਿ ਉਹਦੇ ਪਿੱਛੇ ਤਰਕ ਕੀ ਹੈ। ਹੁਣ ਜੇ ਦੁਕਾਨ ਦੇ ਅੱਗੇ ਦੁਕਾਨਦਾਰ ਨੇ ਆਪਣੀ ਗੱਡੀ ਗਲਤ ਢੰਗ ਨਾਲ ਪਾਰਕ ਕੀਤੀ ਹੋਈ ਹੈ, ਤਾਂ ਜਿਹੜਾ ਉਹਦਾ ਕਸਟਮਰ ਆਏਗਾ, ਨੁਕਸਾਨ ਤਾਂ ਦੁਕਾਨਦਾਰ ਨੂੰ ਹੀ ਹੈ। ਸੋ ਕੱਲ੍ਹ ਅਸੀਂ ਜਿਹੜੀ ਡਰਾਈਵ ਚਲਾਈ ਹੋਈ ਸੀ ਪਰਸੋਂ, ਤਾਂ ਉਹਦੇ ਵਿੱਚ ਅਸੀਂ ਲੋਕਾਂ ਨੂੰ ਗੱਡੀਆਂ ਜਿਹੜੀਆਂ ਪ੍ਰੋਪਰ ਪਾਰਕ ਕਰਨ ਦਾ ਤਰੀਕਾ ਦੱਸ ਕੇ ਉਹਨਾਂ ਨੂੰ ਅਸੀਂ ਬਹੁਤ ਗਾਈਡ ਵੀ ਕਰ ਰਹੇ ਸੀ। ਲੋਕਾਂ ਨੇ ਦੁਕਾਨਾਂ ਦੇ ਬਾਹਰ ਸਮਾਨ ਖਿਲਾਰ ਕੇ ਇਨਕਰੋਚਮੈਂਟ ਕੀਤੀ ਹੋਈ ਹੈ, ਲੋਕਾਂ ਦੇ ਲੰਘਣ ਨੂੰ ਥਾਂ ਨਹੀਂ। ਜਦ ਦੇਖੋ ਤਾਂ ਸੁਣਨ 'ਚ ਆਉਂਦਾ ਕਿ ਮੇਨ ਬਾਜ਼ਾਰਾਂ ਦੇ ਵਿੱਚ ਜਿਹੜਾ ਜਾਮ ਲੱਗਿਆ ਹੋਇਆ। ਸਾਡਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਜਿਹੜੇ ਵੀ ਲੋਕ ਉੱਥੇ ਸ਼ੋਪਿੰਗ ਲਈ ਜਾਂਦੇ ਆ ਬਾਜ਼ਾਰਾਂ ਦੇ ਵਿੱਚ, ਜੇ ਕੋਈ ਚਾਹੇ ਉਹ ਪੈਦਲ ਜਾਂਦਾ ਹੈ, ਚਾਹੇ ਕੋਈ ਸਾਈਕਲ 'ਤੇ ਜਾਂਦਾ ਹੈ, ਚਾਹੇ ਰਿਕਸ਼ਾ 'ਤੇ ਜਾਂਦਾ, ਜਿਹੜੇ ਵੀ ਸਾਧਨ ਨਾਲ ਉਹ ਜਾਂਦਾ ਹੈ, ਉਹਨਾਂ ਨੂੰ ਆਮ ਜਿਹੜੇ ਬਾਜ਼ਾਰਾਂ 'ਚ ਜਾਣ ਵਾਲਿਆਂ ਨੂੰ ਕੋਈ ਤੰਗੀ ਪੇਸ਼ੀ ਨਾ ਆਵੇ। ਜਿਹੜੀ ਅਣਅਧਿਕਾਰਿਤ ਐਨਕਰੋਚਮੈਂਟ ਜਿਹੜੀ ਆਮ ਦੁਕਾਨਦਾਰਾਂ ਵੱਲੋਂ ਕਰ ਲਈ ਜਾਂਦੀ ਹੈ, ਜਾਂ ਦੁਕਾਨ ਦੇ ਅੱਗੇ ਪੈਸੇ ਲੈ ਕੇ ਰੇਹੜੀਆਂ ਫੜੀਆਂ ਲਵਾ ਦਿੱਤੀਆਂ ਜਾਂਦੀਆਂ ਨੇ, ਜਾਂ ਇੱਕ ਪ੍ਰਸਕ੍ਰਾਈਬਡ ਏਰੀਆ ਜਿਹੜੀ ਇੱਕ ਚਿੱਟੀ ਲਾਈਨ ਲੱਗੀ ਹੋਈ ਆ ਉਹ ਤੋਂ ਵੀ ਅੱਗੇ ਵੱਧ ਕੇ ਗੱਡੀਆਂ ਫਿਰ ਵੀ ਅੱਗੇ ਪਾਰਕ ਕਰ ਦਿੰਦੇ ਉਹ ਆਪਦੀਆਂ ਗੱਡੀਆਂ। ਫਿਰ ਤੁਸੀਂ ਦੇਖੋ ਵੀ ਜਿਹੜਾ ਕਸਟਮਰ ਹੈਗਾ ਉਹ ਉਦੋਂ ਅੱਗੇ ਲਾਏਗਾ ਅਤੇ ਪਿੱਛੇ ਜਿਹੜਾ ਹੈਗਾ ਜਾਮ ਲੱਗ ਜਾਂਦਾ। ਅਸੀਂ ਬੜਾ ਲੋਕਾਂ ਨੂੰ ਪਿਆਰ ਨਾਲ ਸਮਝਾਉਂਦੇ ਹਾਂ ਅਤੇ ਮੇਰੀ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਅਪੀਲ ਹੈ ਕਿ ਇਹ ਸਾਰਾ ਜਿਹੜਾ ਮਕਸਦ ਆ ਸਾਡਾ, ਇਹ ਟ੍ਰੈਫਿਕ ਜਾਮ ਨਾ ਲੱਗਣ, ਐਕਸੀਡੈਂਟ ਨਾ ਹੋਣ, ਕੀਮਤੀ ਜਾਨਾਂ ਜਿਹੜੀਆਂ ਅਜਾਈਂ ਨਾ ਜਾਣ, ਉਹਨਾਂ ਵਾਸਤੇ ਸਾਡਾ ਇੱਕ ਯਤਨ ਹੈ, ਸਾਨੂੰ ਕੋਆਪਰੇਟ ਕਰੋ। ਇਹ ਜਿਹੜਾ ਜਦ ਅਸੀਂ ਸਿਸਟਮ ਨੂੰ ਜਦ ਅਸੀਂ ਮੰਨ ਲੈਂਦੇ ਹਾਂ, ਤਾਂ ਤੁਸੀਂ ਦੇਖੋਗੇ ਕਿ ਉਹੀ ਸਿਸਟਮ ਜਿੱਥੇ ਤੁਹਾਨੂੰ ਤੁਹਾਡੀ ਟ੍ਰੈਫਿਕ ਨੂੰ ਈਜ਼ ਕਰਦਾ, ਉੱਥੇ ਨਾਲ ਦੀ ਨਾਲ ਤੁਹਾਡੇ ਮਾਰਕੀਟਾਂ ਦੇ ਵਿੱਚ ਤੁਹਾਡੇ ਕਸਟਮਰਾਂ ਦਾ ਵੀ ਜਿਹੜਾ ਹੈਗਾ ਉਹ ਰਸ਼ ਵਧੇਗਾ। ਸੋ ਕਿਰਪਾ ਕਰਕੇ ਸਾਨੂੰ ਕੋਆਪਰੇਟ ਕਰਨ ਤਾਂ ਕਿ ਆਪਾਂ ਰਲ ਕੇ ਆਪਣੇ ਲੁਧਿਆਣਾ ਸ਼ਹਿਰ ਨੂੰ ਜਾਮ ਫਰੀ ਤੇ ਐਕਸੀਡੈਂਟ ਫਰੀ ਸ਼ਹਿਰ ਬਣਾ ਸਕੀਏ।
ਸਰ, ਇੱਕ ਆਖਰੀ ਸਵਾਲ ਹੈ, ਲੁਧਿਆਣਾ ਸ਼ਹਿਰ ਦੇ ਹੁਣ ਜਾਮ ਤੋਂ ਨਿਜਾਤ ਕਦ ਤੱਕ ਮਿਲੇਗੀ?
ਸਾਡਾ ਰੋਜ਼ ਜਿਹੜਾ ਹੈਗਾ ਜ਼ੋਰ ਲੱਗਿਆ ਹੋਇਆ, ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਤੋਂ ਲੈ ਕੇ ਥੱਲੇ ਤੱਕ ਅਸੀਂ ਸਾਰੇ ਜ਼ੋਰ ਲਾ ਰਹੇ ਹਾਂ। ਜਿਹੜੀਆਂ ਜਿਹੜੀਆਂ ਕਮੀਆਂ ਖਾਮੀਆਂ ਜਿਹੜੇ ਜਿਹੜੇ ਪੁਆਇੰਟ 'ਤੇ ਸਾਨੂੰ ਲੱਭਦੀਆਂ ਨੇ, ਅਸੀਂ ਉਹਨਾਂ ਕਮੀਆਂ ਨੂੰ ਖਾਮੀਆਂ ਨੂੰ ਦੂਰ ਕਰਕੇ ਲੋਕਾਂ ਨੂੰ ਜਿਹੜੇ ਲੱਗਦੇ ਜਿਹੜੇ ਟ੍ਰੈਫਿਕ ਜਾਮ ਆ ਉਹਨਾਂ ਤੋਂ ਨਿਜਾਤ ਦਿਵਾਉਣ ਲਈ ਵੱਖੋ ਵੱਖਰੇ ਜਿਹੜੀਆਂ ਚੀਜ਼ਾਂ ਨੇ, ਕਦੇ ਕਿਤੇ ਇਲੀਗਲ ਐਨਕਰੋਚਮੈਂਟ ਹੈ ਜਾਂ ਨਾ ਕਿਤੇ ਰੇਹੜੀ ਫੜੀ ਦੀ ਗੱਲ ਹੈ, ਕਿਤੇ ਕੋਈ ਹੋਰ ਵੀ ਰੁਕਾਵਟ, ਜਿਵੇਂ ਕਈ ਵਾਰੀ ਖੰਭਾ ਹੀ ਠੀਕ ਨਹੀਂ ਲੱਗਿਆ, ਅਸੀਂ ਸਾਰੀਆਂ ਜਿਹੜੀਆਂ ਰੋਡਸ ਅਬਸਟੇਕਲਸ ਹੈਗੀਆਂ ਉਹਨਾਂ ਨੂੰ ਸੰਬੰਧਿਤ ਮਹਿਕਮਿਆਂ ਦੀ ਮਦਦ ਨਾਲ ਐਰੈਡੀਕੇਟ ਕਰਕੇ ਉਹਨਾਂ ਦਾ ਜਿਹੜਾ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਸ਼ਹਿਰ ਬਣਾਵਾਂਗੇ ਜੀ। Thank you.
ਸੋ ਬਿਲਕੁਲ ਇਹ ਸਨ ACP traffic Gurdev Singh, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਸੁਨੇਹਾ ਜਿਹੜਾ ਕਿ ਸ਼ਹਿਰ ਵਾਸੀਆਂ ਨੂੰ ਦਿੱਤਾ ਗਿਆ ਹੈ ਕਿ ਟ੍ਰੈਫਿਕ ਪੁਲਿਸ ਦੀ ਜਿਹੜੀ ਕਿ ਮਦਦ ਉਹ ਕੀਤੀ ਜਾਵੇ, ਅੱਗੋਂ ਦੀ ਬਹਿਸ ਨਾ ਕੀਤੀ ਜਾਵੇ। ਔਰ ਹਾਲੇ ਤਾਂ ਫਿਲਹਾਲ ਜਿਹੜੇ ਰੈੱਡ ਲਾਈਟ ਜਿਹੜੇ ਜੰਪ ਕਰਦੇ ਨੇ ਉਹਨਾਂ ਦੇ ਈ ਚਲਾਨ ਸ਼ੁਰੂ ਹੋਏ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਸੀਟ ਬੈਲਟ ਦੀ ਗੱਲ ਕਰੀਏ, ਨੰਬਰ ਪਲੇਟ ਦੀ ਗੱਲ ਕਰੀਏ ਜਾਂ ਫਿਰ ਹੈਲਮਟ ਦੀ ਗੱਲ ਕਰੀਏ ਟੂ ਵੀਲਰ ਤੇ, ਤਾਂ ਹਰ ਇੱਕ ਤਰ੍ਹਾਂ ਦੇ ਚਲਾਨ ਆ ਜਿਹੜੇ ਕਿ ਉਹ ਲੁਧਿਆਣੇ ਦੇ ਵਿੱਚ ਉਹ ਵੀ ਸ਼ੁਰੂ ਕੀਤੇ ਜਾਣਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.